ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਗਾਵਾਂ ਟੌਪ ਦੀਆਂ ਦਿਖਾਉਣੀਆਂ ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਹੈ। ਕਾਲਾ ਖਾਨ ਬਾਈ ਦੇ ਘਰੋਂ ਨਾਲ ਬੱਬੂ ਵੀਰ ਆਪਾਂ ਨੂੰ ਪਸ਼ੂ ਜਿਹੜੇ ਉਹ ਤੋਰ ਕੇ ਦਿਖਾਉਂਦਾ ਹੁੰਦਾ। ਸੋ ਪੰਜ ਗਾਵਾਂ ਅੱਜ ਦੀ ਇਸ ਵੀਡੀਓ 'ਚ ਦਿਖਾਉਂਗਾ, ਟੌਪ ਦੀਆਂ ਹੀ ਵਹਿੜਾਂ ਹੁੰਦੀਆਂ ਦੋਸਤੋ ਅੱਜ ਦੀ ਵੀਡੀਓ ਦੇ ਪੰਜ ਨਗ। ਤੇ ਜਿਹੜਾ ਭਰਾ ਇਹਨਾਂ ਚੋਂ ਕੋਈ ਵੀ ਪਸ਼ੂ ਖਰੀਦਣਾ ਚਾਹੁੰਦਾ, ਵੈਸੇ ਹਰੇਕ ਵੀਡੀਓ 'ਚ ਰਿਕੁਐਸਟ ਜ਼ਰੂਰ ਕਰੀਦੀ ਹੈ ਵੀ ਆ ਕੇ ਪਸ਼ੂ ਦੇਖਿਆ ਕਰੋ ਤੇ ਆਪਦੀ ਤਸੱਲੀ ਕਰਕੇ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਸੋ ਆਓ ਸ਼ੁਰੂਆਤ ਕਰੀਏ, ਮਿਲਦੇ ਹਾਂ ਬਾਈ ਹੋਰਾਂ ਨੂੰ। ਆਪਾਂ ਸ਼ੁਰੂਆਤ ਇਸ ਸਾਈਡ ਤੋਂ ਕਰ ਲਾਂਗੇ, ਲਾਸਟ ਤੇ ਜਾਂਦਿਆਂ ਜਾਂਦਿਆਂ ਦੋ ਗਾਵਾਂ ਜਿਹੜੀਆਂ ਪਰਲੇ ਪਾਸੇ ਵੀ ਖੜੀਆਂ ਉਹ ਵੀ ਦਿਖਾਵਾਂਗੇ। ਸੋ ਟੋਟਲ ਨਗ ਪੰਜ ਰਹਿਣਗੇ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ ਪੰਜ ਨਗ ਦਿਖਾ ਰਹੇ ਹਾਂ ਬਾਈ।
ਜੀ ਬਾਈ ਜੀ।
ਪੰਜ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਹਾਂ।
ਜੀ ਬਾਈ ਜੀ।
ਕੀ ਡਿਟੇਲ ਹੈ ਇਸ ਗਾਂ ਦੀ?
ਇਹ ਦੂਜਾ ਤੀਜਾ ਸੂਆ ਜਗਜੀਤ ਵੀਰੇ।
ਹੂੰ
ਮਾਲਕ ਨੇ ਦੂਜਾ, ਆਪਾਂ ਤੀਜਾ। ਪਿਛਲੀ ਵੀਡੀਓ 'ਚ ਦਿਖਾਈ ਸੀ ਉਦੋਂ ਥੋੜੀ ਕੱਚੀ ਸੀ, ਬਾਕੀ ਸਾਰੀਆਂ ਸੇਲ ਹੋ ਗਈਆਂ ਸੀਗੀਆਂ ਘੰਟੇ ਡੇਢ ਦੋ ਘੰਟੇ 'ਚ।
ਠੀਕ ਹੈ, ਠੀਕ ਹੈ। ਹੂੰ
ਤੇ ਇਹਦੇ ਹਜੇ ਦਿਨ ਪਏ ਆ ਬਾਈ। ਇਹ ਖਰਾ ਪਰਾ ਮਾਲਕ ਆਪਾਂ ਤਾਂ ਕਿੰਨਾ ਮੰਨ ਕੇ ਮਾਲਕ ਦੇ ਛੱਡਣ ਤੂੰ, ਆਪਾਂ ਪੰਜਾਹ ਕਿਲੋ ਦੁੱਧ ਨੇ ਗਾਰੰਟੀ ਵਾਲਾ ਦੇ ਦੀ ਤਸੱਲੀ ਦੇ ਦਾਂਗੇ।
ਠੀਕ ਹੈ। ਹਜੇ ਦਿਨ ਕਿੰਨੇ ਕੁ ਲੈ ਜੂ?
ਦਿਨ ਹਫਤਾ ਜਗਜੀਤ ਬਾਈ ਨੇ ਮੰਨ ਕੇ ਚੱਲ, ਜਦੋਂ ਗਾਂ ਲਾਉਣ ਲੱਗ ਜੇ ਇੱਕ ਹਫਤੇ 'ਚ ਪੂਰੀ ਭਰ ਜਾਂਦੀ ਆ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਜਗਜੀਤ ਦੋ ਲੱਖ ਦਸ ਹਜ਼ਾਰ ਰੁਪਈਆ ਬਾਈ।
ਖੋਲੀ ਬੱਬੂ ਨੂੰ। ਸੋ ਦੋਸਤੋ ਤੋਰ ਕੇ ਦਿਖਾ ਰਹੇ ਹਾਂ, ਸੂਆ ਤੀਜਾ ਹੈ, ਬਹੁਤ ਸੋਹਣੀ ਭਰਦੀ ਆਉਂਦੀ ਹੈ, ਹਵਾਨਾ ਫਿਕਸ ਰੱਖੂਗੀ, ਚੰਗੇ ਦੁੱਧ ਦੀ ਮਾਲਕਣ।
ਅਗਾੜੀ ਪਿਛਾੜੀ ਬਾਈ ਦੇਖੀ ਜਿਹੜਾ ਫੋਰ ਆਰਡਰ ਕਿੱਥੋਂ ਜਾ ਕੇ ਸ਼ੁਰੂ ਹੁੰਦਾ ਵਾ ਅਗਲੇ ਬੰਨਿਓ।
ਠੀਕ ਹੈ, ਠੀਕ ਹੈ।
ਉਦੋਂ ਹਜੇ ਗਾਂ ਆਈ ਆ ਦੋ ਚਾਰ ਦਿਨ ਹਜੇ, ਜੇ ਹੋਰ ਵੀ ਆਪਣੇ ਕੋਲੇ ਨਾ ਵਿਕੀ ਫੇਰ ਸਹੀ ਮੈਂ ਨਾ ਗਾਂ ਬਾਈ ਤਿਆਰ ਹੋ ਕੇ ਦੱਸਦੀ ਆ ਮੈਂ ਚੀਜ਼ ਕੀ ਆ।
ਹੂੰ ਠੀਕ ਹੈ,
ਹੁਣ ਉਹ ਪਿਛਲੀ ਵੀਡੀਓ ਦਾ ਰੋਹਬ ਦੇਖ ਲਓ ਤੇ ਅੱਜ ਦੇਖ ਲਓ,
ਸਹੀ ਹੈ। ਸੋ ਦੋਸਤੋ ਦੋ ਲੱਖ ਤੇ ਦਸ ਹਜ਼ਾਰ।
ਤਿੰਨ ਕੁ ਦਿਨ ਹੀ ਹੋਇਆ ਮੈਨੂੰ ਲੱਗਦਾ ਅਜੇ ਆਪਾਂ ਵੀਡੀਓ ਪਾਈ ਨੂੰ।
ਹਾਂ ਬਿਲਕੁਲ। ਸੋ ਦੇਖੋ ਗਾਂ ਦੋਸਤੋ, ਹਵਾਨਾ ਪਹਿਲਾਂ ਹੀ ਦੱਸੀ ਜਾਂਦਾ ਵੀ ਇਹਦਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੈ। ਜਿਹੜਾ ਹਵਾਨਾ ਅੱਗੋਂ ਗੱਲ ਕੀਤੀ ਹੈ ਬਾਈ ਨੇ, ਤੁਸੀਂ ਇੱਥੋਂ ਦੇਖ ਸਕਦੇ ਹੋ ਅਗਾੜੀ ਜਿਹੜੀ ਬੜੀ ਚੰਗੀ ਇਸ ਗਾਂ ਦੀ, ਇਸੇ ਚੀਜ਼ ਨਾਲ ਪਸ਼ੂ ਨੇ ਦੁੱਧ ਦੇਣਾ। ਤੇ ਬਾਡੀ weight ਵੀ ਦੇਖਿਓ, ਵਜਨ ਵੀ ਦੇਖਿਓ ਇਹਦਾ, ਫੁੱਲ weight ਵਾਲੀ, ਫੁੱਲ ਵਜਨ ਵਾਲੀ ਇਹ ਗਾਂ ਫੋਰ ਸੇਲ। ਸੂਆ ਤੀਜਾ ਸੂੰਦੀ ਹੈ, ਤਿਆਰੀ ਬੜੀ ਸੋਹਣੀ ਫੜਦੀ ਆਉਂਦੀ ਹੈ, ਹਾਈਟ ਵੀ ਸੋਹਣੀ ਹੈ ਦੱਸੋ, ਲੰਬਾਈ ਵੀ ਚੰਗੀ ਹੈ। ਬਾਕੀ ਹਵਾਨੇ ਦੇ ਨੰਬਰ ਦੇ
ਚੜਾਈ ਦੇਖ ਵੱਡੇ ਬਾਈ ਕਿੰਨੀ ਮਈਆਂ ਵਾਲਾ ਸਰੀਰ ਲੱਗਾ ਵਾ ਗਾਂ ਨੂੰ।
ਹੂੰ ਸੋ ਹਵਾਨਾ ਚੌੜਾ ਵੀ ਕਾਫੀ ਹੈ ਤੇ ਭਰੂਗੀ ਵੀ ਚੰਗਾ, ਹਜੇ ਦਿਨ ਲੈਂਦੀ ਹੈ।
ਹਜੇ ਤਾਂ ਬਾਈ ਕੱਚੀ ਆ, ਜਦੋਂ ਗਾਂ ਨੇ ਤਿਆਰ ਤੇ ਕੱਚੀ ਗਾਂ ਦਾ ਜ਼ਮੀਨ ਅਸਮਾਨ ਦਾ ਵੱਟਾ ਪੈ ਜਾਂਦਾ।
ਸਹੀ ਹੈ। ਸੋ ਇੱਥੋਂ ਦੇਖੋ ਪਛਾਣ ਨੂੰ ਹੁਣੇ ਕੱਢਣ ਲੱਗ ਗਈ ਹਵਾਨਾ, ਨਾਲੇ ਅੱਗੋਂ ਸ਼ੁਰੂਆਤ ਦੇਖ ਲਓ ਤੁਸੀਂ ਕਿੰਨੀ ਕੁ ਚੰਗੀ। ਇੱਕ ਹੋਰ ਬੜਾ ਸੋਹਣਾ ਰੰਗ ਰੂਪ। ਕਾਲੇ ਬਾਈ ਕਿੰਨਵਾਂ ਸੂਆ ਇਹ?
ਜਗਜੀਤ ਵੀਰੇ ਦੂਜਾ ਸੂਆ, ਇਹ ਟਰਾਏ ਦੀ ਖੁਦ ਆ ਤੇ ਹੈਮਰ ਨਾਲ ਇਹ ਪ੍ਰੈਗਨੈਂਟ ਆ ਇਹ ਵੱਛੀ, ਇਹਦੇ ਬਾਰਾਂ ਦਿਨ ਪਏ ਆ ਬਾਈ।
ਹੂੰ ਠੀਕ ਹੈ, ਬਾਰਾਂ ਦਿਨ ਪਏ ਆ।
ਪੰਤਾਲੀ ਕਿਲੋ ਪਹਿਲਣ ਦਾ ਇਹਦਾ ਪੀਕ ਰਿਹਾ ਬਾਈ।
ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ ਜਗਜੀਤ ਬਾਈ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਖੋਲੀ ਬਈ। ਦੋ ਲੱਖ ਤੇ ਸੱਠ ਹਜ਼ਾਰ ਦੀ ਦੱਸੋ ਇਹ ਗਾਂ ਹਜੇ ਦਿਨ ਲੈਂਦੀ ਹੈ ਸੂਣ ਚ। ਕੱਦ ਕਾਠ ਇਹਦਾ ਵੀ ਬਾਕਮਾਲ, ਖੁੱਲੀ ਡੁੱਲੀ ਹੈ ਉੱਤੋਂ ਫੁੱਲ।
ਬਹੁਤ ਜ਼ਿਆਦਾ ਚੰਗੀ ਬਾਈ, ਇਹ ਅੱਠਵੀਂ ਨੌਵੀਂ ਜਨਰੇਸ਼ਨ ਦੀ ਆ, ਆਪਣੇ ਖਾਸ ਮਿੱਤਰ ਤੋਂ ਹੀ ਲਈਆਂ ਵੈੜ, ਜ਼ਿਆਦਾ ਪਿਆਰੀ ਚੀਜ਼ ਆ।
ਹੂੰ ਠੀਕ ਹੈ, ਠੀਕ ਹੈ,
ਬਸ ਇਹਨਾਂ ਨੂੰ ਆਹ ਆਦਤ ਮਾੜੀ ਹੈ, ਤੁਰਨਾ ਨਹੀਂ ਆਉਂਦਾ।
ਸਹੀ ਹੈ। ਸੋ ਇਹ ਦੋਸਤੋ ਖੁੱਲ੍ਹੀਆਂ ਰਹਿੰਦੀਆਂ ਫਾਰਮਾਂ ਦੇ ਵਿੱਚ, ਜਦੋਂ ਐਵੇਂ ਤੋਰਦੇ ਆ ਤਾਂ ਇਹ ਆਪਦੀ ਆਜ਼ਾਦੀ ਨਾਲ, ਆਪਦੀ ਮਨ ਮਰਜ਼ੀ ਨਾਲ ਤੁਰਨਾ ਪਸੰਦ ਕਰਦੇ ਆ। ਟਰਾਈ ਕਰਾਂਗੇ ਇਹਨੂੰ ਫੇਰ ਤੋਰ ਕੇ ਦਿਖਾਉਣ ਦੀ, ਕਿਉਂਕਿ ਜਿਹੜੀ ਗਾਂ ਬਾਹਰ ਨੂੰ ਜਦੋਂ ਨਿਕਲੂਗੀ ਹੋਰ ਸੋਹਣੀ ਲੱਗੂ। ਸੋ ਹੁਣ ਦੋਸਤੋ ਦੇਖੋ ਤੁਸੀਂ ਇਸ, ਸੋ ਦੋਸਤੋ ਦੇਖੋ ਹੁਣ ਫੇਰ ਇਹਨੂੰ, ਬਹੁਤ ਸੋਹਣਾ ਢਾਂਚਾ।
ਪੁੱਤ ਬੱਚਿਆਂ ਨੂੰ ਪਾਣੀ ਪਿਆ ਦੀ, ਕੋਈ ਨਾ ਫੋਨ ਤਾਂ ਸੁਣ ਲਾ।
ਬਾਕੀ ਡਿਮਾਂਡ ਜਿਹੜੀ ਉਹ ਤੁਹਾਨੂੰ ਦੱਸਤੀ ਹੈ, ਜਿਹੜਾ ਭਰਾ ਖਰੀਦਣਾ ਚਾਹੁੰਦਾ ਆ ਕੇ ਦੇਖੋ, ਕਿਉਂਕਿ ਸਾਹਮਣੇ ਖੜ੍ਹ ਕੇ ਜੱਜਮੈਂਟ ਹੁੰਦੀ ਹੈ ਕਿਹੜਾ ਪਸ਼ੂ ਕਿੱਦਾਂ ਦਾ ਹੁੰਦਾ। ਬਹੁਤ ਸੋਹਣੀ ਇਹ ਵੈੜ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੀਮਨ ਡਿਟੇਲ ਇਹਦੀ ਸਾਰੀ ਹੈਗੀ ਹੈ, ਬਾਕੀ ਆ ਕੇ ਤੁਸੀਂ ਇਹਨੂੰ ਦੇਖ ਲਓਗੇ। ਦੋਸਤੋ ਚਾਰ ਨੰਬਰ ਵਾਲੀ ਗਾਂ ਪਹਿਲਾਂ ਤੋਰਾਂਗੇ, ਤਿੰਨ ਨੰਬਰ ਵਾਲੀ ਹਜੇ ਖੜੀ ਹੈ, ਇਹ ਬਾਹਰ ਨੂੰ ਆਪ ਹੀ ਆ ਗਈ ਤੇ ਸੋਚਿਆ ਤੁਹਾਨੂੰ ਦਿਖਾਉਂਦੇ। ਕਾਲੇ ਬਾਈ ਕੀ ਡਿਟੇਲ ਹੈ ਇਸ ਗਾਂ ਦੀ?
ਜਗਜੀਤ ਵੀਰੇ ਦੂਜਾ ਸੂਆ,
ਹੂੰ
ਇਹ ਸਟ੍ਰਾਈਕਰ ਦੇ ਸੀਮਨ ਦੀ ਖੁਦਾ ਬਾਈ ਜੀ। ਇੱਕੋ ਮਿੰਟ ਮੈਂ ਕੱਢ ਲਾਂ ਇਹਦੀ ਡਿਟੇਲ।
ਠੀਕ ਹੈ, ਹਾਂ ਕੋਈ ਗੱਲ ਨਹੀਂ, ਮੈਨੇ ਗਾਂ ਦਿਖਾਉਣਾ।
ਦੋਨੇ ਪਾਸਿਓਂ ਗਾਂ ਦਿਖਾਓ, ਜਿਹਨੂੰ ਮੇਰੇ ਦਿਲ ਦੀ ਕਹਿ ਦਈਏ ਨਾ, ਉਹ ਅਸਲ ਗਾਂ ਇਹ।
ਹੂੰ
ਇਹੋ ਜਿਹੀ ਗਾਂ ਵੀ ਜਿੱਥੇ ਮਰਜ਼ੀ ਕੰਪੀਟੀਸ਼ਨ ਲੈਵਲ ਦੀ ਜਾਨਵਰ ਆ।
ਠੀਕ ਹੈ।
ਜਾਣੀ ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਸੱਠ ਕਿਲੋ ਦੁੱਧ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ, ਜੋ ਮਰਜ਼ੀ ਆਪਣੇ ਨਾਲ ਗਾਰੰਟੀ ਵੀ ਇਹ ਚੀਜ਼ ਦੀ।
ਹੂੰ ਹੂੰ
ਇਹ ਬਾਈ ਜੀ ਖੁਦ ਹੈਗੀ ਸਟ੍ਰਾਈਕਰ ਦੀ, ਮਾਂ ਹੈਗੀ ਇਹਦੀ ਚਾਲੀ ਇੱਕ ਸੌ ਸੋਲਾਂ ਦੀ, ਇਹਦੀ ਗ੍ਰੈਂਡ ਮਾਂ ਹੈਗੀ ਹੈ ਪੈਨੀ ਮੇਕਰ ਦੀ, ਉਦੋਂ ਇਹਦੀ ਗ੍ਰੈਂਡ ਮਾਂ ਹੈਗੀ ਹੈ ਬਾਈ ਐਰਿਕ ਦੀ, ਤੇ ਪ੍ਰੈਗਨੈਂਟ ਆ ਇਹ ਵਰਲਡ ਵਾਈਡ ਦੇ ਝਿੰਜਰ ਨਾਲ।
ਹੂੰ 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 ਠੀਕ ਹੈ,
ਤਿੰਨ ਸੌ ਪੰਜ ਦਿਨਾਂ ਦਾ ਗਿਆਰਾਂ ਹਜ਼ਾਰ ਪੰਜ ਸੌ ਲੀਟਰ ਇਹਦਾ ਦੁੱਧ ਆ ਬਾਈ ਜੀ, ਇਕਵੰਜਾ ਕਿਲੋ ਦਾ ਫਸਟ ਲੈਕਟੇਸ਼ਨ ਦਾ ਪੀਕ ਆ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਸਾਰਾ
ਤੇ ਮਾੜਾ ਜਿਹਾ ਬੈਰ ਦੇ ਨਾ ਦੋਨੋਂ ਪਾਸੇ ਐਂ ਦੀ ਕੈਮਰਾ ਮਾਰ ਕੇ ਵੇਖੋ, ਜਿਹਨੂੰ ਆਪਾਂ ਅਸਲ ਕਹਿ ਦਿੰਦੇ ਨਾ ਉਹ ਗਾਂ।
ਹੂੰ
ਹਜੇ ਤਾਂ ਜਦੋਂ ਕਿਤੇ ਤਿਆਰ ਜਗਜੀਤ ਵੀਰੇ ਨੇ ਆਪਦੇ ਟਾਈਮ ਦੀ ਹੋਣਾ ਨਾ, ਸੂਸ ਆ ਕੇ ਸਮੇਂ ਤੇ।
ਹੂੰ
ਚੱਲ ਬੇਟਾ ਉਧਰ ਚਲੋ, ਚੱਲ ਬਾਹਰ ਖੜਾ ਲਾ। ਐਂ ਨਹੀਂ ਹੋ ਕੇ ਨਾ ਬਾਈ, ਇਹਦੇ ਦੋਨੇ ਪਾਸੇ ਦੀ ਅਡਰ ਦੀ ਉਹ ਕਰਕੇ ਵੇਖੋ।
ਕਾਲੇ ਇਹਦਾ ਕੀ ਰੇਟ ਰਹਿਣਾ ਬਈ?
ਜਗਜੀਤ ਇਹਦਾ ਰੇਟ ਕਰਾਂਗੇ ਫੋਨ ਤੇ,
ਠੀਕ ਹੈ। ਸੋ ਦੋਸਤੋ ਰੇਟ ਫੋਨ ਤੇ ਰਹੂਗਾ।
ਇਹ ਜ਼ਿਆਦੇ ਵੱਡੇ ਮੁੱਲ ਦੀ ਆ ਬਾਈ, ਬੇਮੁੱਲੀ ਚੀਜ਼ ਆ।
ਹੂੰ
ਐਂ ਤੁਸੀਂ ਇੱਧਰ ਦੀ ਹੁਣ ਜੇ ਖੜ ਗਈ ਨਾ ਵਿਸ਼ਕਾਰ ਕੇ ਦੂਜੇ ਪਾਸੇ ਦੀ ਵੀ ਕੈਮਰਾ ਮਾਰ ਕੇ ਵੇਖੋ ਅਡਰ ਤੇ।
ਪਰਲੇ ਪਾਸੇ ਨੂੰ ਮੋੜ ਦਿਓ, ਆਪਾਂ ਦਿਖਾ ਦਿੰਦੇ। ਹੂੰ ਸੋ ਇਸ ਸਾਈਡ ਤੋਂ ਵੀ ਦੋਸਤੋ ਤੁਸੀਂ ਹਵਾਨਾ ਦੇਖੋ, ਗੁੰਦਿਆ ਪਿਆ ਹਰੇਕ ਪੱਖ ਤੋਂ, ਨਾੜਾਂ ਜਿਹੜੀਆਂ ਉਹ ਇੰਨੀਆਂ ਕੁ ਹਵਾਨੇ ਦੇ ਉੱਤੇ ਹਜੇ ਦਹਿਣੇ ਲੈਂਦੀ ਹੈ। ਡਿਟੇਲ ਤੁਹਾਨੂੰ ਰਿਟਰਨ ਦੇ ਵਿੱਚ ਜੋ ਬਾਈ ਹੋਰਾਂ ਕੋਲ ਇੱਕ ਪੇਜ ਹੈ ਉਹਦੇ ਤੇ ਹੀ ਲਿਖਿਆ ਹੋਇਆ, ਉਸ ਹਿਸਾਬ ਤੇ ਤੁਹਾਨੂੰ ਡਿਟੇਲ ਇਸ ਗਾਂ ਦੀ ਦੱਸੀ ਹੈ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਖੜ ਗਈ।
ਕਾਲੇ ਬਾਈ, ਹੁਣ ਜਿਹੜੀ ਆਪਾਂ ਵੈੜ ਤੋਰ ਰਹੇ ਹਾਂ।
ਇਹ ਮੈਸੀ ਦੀ ਹੈ ਜਗਜੀਤ ਵੀਰੇ, ਜਿਹੜਾ ਮਰਜੀ ਵੀਰਾ ਚਾਰ ਟਾਈਮ ਚੋਲੇ, ਚਾਲੀ ਕਿਲੋ ਅੱਜ ਇਹਦੇ ਥੱਲੇ ਤੇਰ੍ਹਵਾਂ ਦੇਣਾ ਸੂਈ ਨੂੰ ਕੰਡੇ ਦੇ ਦੁੱਧ ਦਾ, ਅੱਜ ਚਾਲੀ ਕਿਲੋ ਇਹਦੇ ਥੱਲੇ ਤੋਲ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਚਾਲੀ ਕਿਲੋ ਇਸ ਟਾਈਮ ਤਿਆਰ। ਦੋਸਤੋ, ਚਾਲੀ ਕਿਲੋ ਦੁੱਧ ਤੇ ਹਵਾਨਾ ਫਿਕਸ ਕਿੰਨਾ ਕੁ ਉਹ ਦੇਖਿਓ ਤੁਸੀਂ, ਕਿਉਂਕਿ ਇੰਨੇ ਦੁੱਧ ਨਾਲ ਹਵਾਨਾ, ਕਿਉਂਕਿ ਕੁਆਲਿਟੀ ਜਿਹੜੀ ਹੁੰਦੀ ਉਹਦੇ ਕਰਕੇ ਹੀ ਤੁਸੀਂ ਹਵਾਨਾ ਦੇਖੋਗੇ ਪੂਰਾ ਤਣਿਆ ਹੋਇਆ, ਪੂਰਾ ਫਿਕਸ ਹਵਾਨਾ। ਸਹੀ ਹੈ। ਹਜੇ ਸ਼ਾਮ ਤੱਕ ਬਾਈ ਕਹਿੰਦਾ ਇਹਨੇ ਪੂਰਾ ਭਰਨਾ, ਚਾਲੀ ਕਿਲੋ ਦੁੱਧ ਹਾਜ਼ਰ ਹੈ। ਕਾਲੇ, ਇਹ ਇਹਦੇ ਨਾਲ ਬੱਚਾ ਕੀ ਹੈ ਬਾਈ ਗਾਂ ਦਾ?
ਇਹਦੇ ਨਾਲ ਵੱਛਾ ਵੀਰੇ
ਠੀਕ ਹੈ। ਦੋਸਤੋ, ਗਾਂ ਦੇਖਿਆ ਹੀ ਬਣਦੀ ਹੈ, ਬੜੀ ਸੋਹਣੀ ਗਾਂ।
ਆ ਖੜਾ ਵਾ, ਮੈਸੀ ਸੀਮਨ ਦੀ ਆ ਬਾਈ, ਇਹਦੇ ਸੱਤ ਅੱਠ ਪੀੜ੍ਹੀਆਂ ਦਾ ਆਪਣੇ ਕੋਲ ਇਹਦਾ ਰਿਕਾਰਡ ਆ।
ਹੂੰ, ਠੀਕ ਹੈ।
ਮੰਨ ਕੇ ਚੱਲ ਵੀ ਜਿਹੜਾ ਮਰਜ਼ੀ ਭਰਾ ਲੈ ਜੇ, ਜਦੋਂ ਇਹਦਾ ਹਜੇ ਤਾਂ ਇੱਕ ਮਹੀਨੇ ਨੂੰ ਇਹਦਾ ਰੁੱਤ ਵੇਖ ਲਓ ਕਿਹੜੀ ਆ, ਆਹ ਸਮੇਂ ਦਾ ਜਦੋਂ ਇਹਦਾ ਸਮਾਂ ਮਹੀਨੇ ਨੂੰ ਪੀਕ ਆਉਣਾਗਾ, ਉਦੋਂ ਪੰਜਾਹ ਤੋਂ ਪਲੱਸ ਪਲੱਸ ਦੁੱਧ ਦੇਣਾ ਬੱਚੀ।
ਹੂੰ ਹੂੰ ਹੂੰ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣ ਵਾਲਾ?
ਰੇਟ ਇਹਦਾ ਵੀ ਜਗਜੀਤ ਫੋਨ ਤੇ ਕਰਾਂਗੇ।
ਮਾੜੀ ਪੂਛ ਫੜੀ ਬਈ। ਦੋਸਤੋ, ਹਵਾਨੇ ਦੀ ਬਣਾਵਟ ਦੇਖੋ, ਵਾਕਈ ਕੰਪੀਟੀਸ਼ਨ ਵਾਲੀ। ਇਦਾਂ ਦੀ ਗਾਂ ਤੋਂ ਬਰੀਡਿੰਗ ਕਰੋ। ਜੇ ਬਾਕੀ ਪੇਮੈਂਟ ਤੁਸੀਂ ਲਾਉਣੀ ਆ ਆਪਦੀ ਸਮਝ ਨਾਲ ਲਾਇਓ, ਪਰ ਹਰੇਕ ਪੱਖ ਤੋਂ ਜਿਹੜੇ ਉਹਦੇ ਗੁਣ ਨਜ਼ਰ ਆਉਂਦੇ ਆ। ਬੜਾ ਸੋਹਣਾ ਢਾਂਚਾ, ਬਹੁਤ ਸੋਹਣੀ ਗਾਂ। ਫੇਸ ਦੇਖੋ, ਬਿਊਟੀ ਦੇਖ ਸਕਦੇ ਹੋ ਉੱਥੋਂ ਤੁਸੀਂ ਇਹਦੀ। ਸੋ ਇਹ ਜਿਹੜੀ ਵੈਸੇ ਬੱਧੀਆਂ ਗਾਵਾਂ ਦੇ ਵਿੱਚੋਂ ਇਹ ਤੀਜੇ ਨੰਬਰ ਤੇ ਸੀਗੀ। ਬੱਬੂ, ਅੰਦਰ ਨੂੰ ਹੀ ਲੈ ਜੀ ਬਈ ਇਹਨੂੰ। ਤਾਜੀ ਸੂਈ ਵੀ, ਤੇਰ੍ਹਵੇਂ ਦਿਨ, ਚਾਲੀ ਕਿਲੋ ਦੁੱਧ ਹਾਜ਼ਰ ਹੈ। ਇੱਕ ਹੋਰ ਲਾਸਟ ਉੱਤੇ ਗਾਂ ਤੁਹਾਨੂੰ ਦਿਖਾਉਣੇ ਆ। ਚਾਰ ਗਾਵਾਂ ਤੁਹਾਨੂੰ ਦਿਖਾਤੀਆਂ, ਜਿਹੜੀ ਪੰਜਵੇਂ ਨੰਬਰ ਤੇ ਹੈ ਕਾਲੇ ਬਾਈ।
ਇਹ ਜਗਜੀਤ ਦੂਜਾ ਸੂਆ ਘਰੇਲੂ ਗਾਂ, ਇਹਨੇ ਅਠਾਈ ਉਨੱਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਇਹ ਕੱਲ ਸੂਈ ਆ।
ਠੀਕ ਹੈ, ਕੱਲ ਸੂਈ ਹੈ। ਬੱਚਾ ਇਹਨੇ ਬੱਚਾ ਦਿੱਤਾ।
ਹਾਂ, ਅਠਾਰਾਂ ਵੀਹ ਕਿਲੋ ਬੱਚਾ ਦਿੱਤਾ ਬਾਈ ਇਹਨੇ, ਵੀਹ ਕਿਲੋ ਦੁੱਧ ਦੀ ਇਹਦੇ ਥੱਲੇ ਸਟਾਰਟਿੰਗ ਹੋਊ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਈਏ, ਇੱਕ ਲੱਖ ਬਾਈ ਹਜ਼ਾਰ ਰੁਪਏ ਦੀ ਗਾਂ ਦੇ ਦਾ।
ਇੱਕ ਬਾਈ ਦੀ।
ਹੱਥ ਦੇ ਚੋਣ ਦਾ ਥਾਣਾ, ਹੱਥੀ ਚਵਾਈ ਕਰਨ ਵਾਲਾ, ਮੈਂ ਬਾਹਲਾ ਨਹੀਂ ਤੁਹਾਨੂੰ ਕਹਿੰਦਾ, ਤੀਹ ਕਿਲੋ ਦੁੱਧ ਬੜੇ ਆਰਾਮ ਨਾਲ ਠੰਡਾ ਗਾਂ ਦੁੱਧ ਦੇ ਦੂ ਤੀਹ ਕਿਲੋ।
ਹੂੰ, ਠੀਕ ਹੈ। ਸੋ ਦੋਸਤੋ, ਥਣ ਹੱਥੀਂ ਚੁਆਈ ਵਾਲਾ ਇਹ ਤੁਸੀਂ ਦੇਖ ਸਕਦੇ ਹੋ। ਖੋਲੀ ਬਾਈ ਇਹਨੂੰ ਤੋਰ ਦੇ।
ਬਾਡੀ ਬਣਤਰ ਬਣਾਵਟ ਦੇਖੋ, ਪਿੱਠ ਪੁੜੇ ਦੀ ਕਿੱਦਾਂ ਦੀ ਲੱਗੀ ਵੀ,
ਸਹੀ ਹੈ। ਹਾਈਟ ਲੈਂਥ ਦੋਸਤੋ ਦੂਜੀਆਂ ਦੇ ਬਰਾਬਰ ਦੀ ਹੈ। ਸੁਧਰੀ ਬਰੀਡ ਦਾ ਮਾਮੂਲੀ ਫਰਕ ਇਹ ਪੈ ਜਾਂਦਾ ਵੀ ਇਹਦਾ ਥਣ ਹੱਥੀਂ ਚੁਆਈ ਵਾਲਾ ਥੋੜਾ ਮਟਾਈ ਵਾਲਾ, ਦੂਜੀਆਂ ਦੇ ਥਣ ਜਿਹੜੇ ਉਹ ਥੋੜੇ ਪਤਲੇ ਹੋ ਜਾਂਦੇ ਆ।
ਉਹ ਮਸ਼ੀਨ ਵਾਲੇ ਘੱਟ ਤੋਂ ਘੱਟ ਮੰਨ ਕੇ ਲੈ ਲੈਣ ਤੀਹ ਕਿਲੋ ਦੁੱਧ ਦਊ, ਪ੍ਰਮਾਤਮਾ ਸੁੱਖ ਰੱਖੇ ਜ਼ਿਆਦੇ ਨੇ।
ਹੂੰ, ਠੀਕ ਹੈ। ਉਹ ਤਿਆਰੀ ਚੰਗੀ ਹੈ ਦੋਸਤੋ, ਇਧਰੋਂ ਵੀ ਤੁਸੀਂ ਦੇਖ ਲਓ।
ਦੋਨੇ ਪਾਸੇ ਦੀ ਥਾਣ ਵੇਖ ਲਓ, ਹੱਥੀ ਚਵਾਈ ਚੋਣ ਪਸਮਾ ਦਾ ਅੰਤ ਕੋਈ ਨਹੀਂ।
ਸਹੀ। ਇੱਕ ਲੱਖ ਤੇ ਬਾਈ ਹਜ਼ਾਰ ਚ ਇਹ ਗਾਂ ਤੁਹਾਨੂੰ ਮਿਲ ਜੂਗੀ।
ਸੋ ਇਹ ਲਾਸਟ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਸੀ। ਇਹ ਪੰਜ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ, ਜਿਹਦੇ ਚੋਂ ਇਹ ਗਾਂ ਆਮ ਫਾਰਮਰ ਦੀ ਪਹੁੰਚ ਵਾਲੀ ਹੈ। ਇੱਕ ਲੱਖ ਬਾਈ ਹਜ਼ਾਰ ਇਹਦਾ ਰੇਟ ਹੈ ਤੇ ਤਾਜੀ ਇਹ ਸੂਈ ਵੀ ਹੈ। ਸੋ ਬਾਕੀ ਕੁਛ ਗਾਵਾਂ ਦੇ ਰੇਟ ਜਿਹੜੇ ਉਹ ਫੋਨ ਦੇ ਉੱਤੇ ਰੱਖੇ ਆ, ਉਹਨਾਂ ਦੀ ਬਰੀਡ ਕੁਆਲਿਟੀ ਆ ਕੇ ਦੇਖਿਓ। ਇੱਕ ਟੌਪ ਦੀ ਬਰੀਡ ਦੀਆਂ ਇਹ ਗਾਵਾਂ ਅੱਜ ਤੁਹਾਨੂੰ ਦਿਖਾਈਆਂ।
ਇਹਨਾਂ ਦੇ ਬਾਈ ਇਹ ਨਹੀਂ ਵੀ ਆਪਾਂ ਕੋਈ ਨਜਾਇਜ਼ ਮੰਗਣੇ ਆ, ਪਰ ਇਹਨਾਂ ਦੇ ਕੋਲੇ ਆ ਕੇ ਵੀ ਜਦੋਂ ਬੰਦਾ ਦੇਖੂਗਾ ਨਾ, ਫੋਨ ਤੇ ਕਈ ਵਾਰੀ ਅਗਲਾ ਕਹਿੰਦਾ ਕਣੀ ਕਿੰਨੇ ਕੁ ਪੈਸੇ ਮੰਗ ਲਏ, ਜਦੋਂ ਬੰਦਾ ਬਾਈ ਫੇਸ ਆ ਕੇ ਦੇਖੂ ਉਦੋਂ ਕਹੂਗਾ ਮੈਨੂੰ ਤਸੱਲੀ ਹੋ ਗਈ, ਸਫਲ ਹੋਇਆ।
ਹੂੰ ਹੂੰ ਸਹੀ ਹੈ,
ਅਗਲਾ ਕਹੂਗਾ ਡੈਰੀ ਤੇ ਆਉਣ ਦਾ, ਇਹਦਾ ਇਹ ਨਾ ਕਹੂਗਾ ਵੀ ਮੇਰੇ ਕੁਛ ਪਸੰਦ ਨਹੀਂ ਆਇਆ।
ਠੀਕ ਹੈ, ਸਹੀ ਹੈ। ਸੋ ਦੋਸਤੋ ਇੱਥੇ ਤੁਹਾਨੂੰ ਇੱਕ ਟੈਗ ਵੀ ਦਿਖਾਉਣਾ ਇਹਦੇ ਲੱਗਾ। ਇਹ ਇਹਦਾ ਟੈਗ ਤੁਸੀਂ ਦੇਖ ਸਕਦੇ ਹੋ, ਦੋ ਸੌ ਸੋਲਾਂ ਨੰਬਰ।
ਮੈਸੀ ਦੀ।
ਇਹ ਤੁਸੀਂ ਇਹਦਾ ਸਾਰੇ ਜਿਹੜੇ ਉਹ ਡਿਟੇਲ ਦੇਖ ਸਕਦੇ ਹੋ ਇਹਦੇ ਟੈਗ ਦੇ ਉੱਤੇ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਜਿਹੜੇ ਤੁਹਾਨੂੰ ਦਿਖਾਤੇ, ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਪਸ਼ੂ ਖਰੀਦਣਾ ਚਾਹੋ। ਧੰਨਵਾਦ।